ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਕੈਂਸਰ ਦੀ ਤੀਸਰੀ ਸਟੇਜ ਦੇ ਨਾਲ ਜੂਝ ਰਹੀ Hina Khan ਨੇ ਵਿਆਹ ਕਰਵਾ ਲਿਆ ਹੈ। ਬਾਲੀਵੁੱਡ ਦੇ ਨਾਮੀ ਅਦਾਕਾਰਾ ਨੇ, ਪੰਜਾਬੀ ਫਿਲਮ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਹੈ ਤੇ ਨਾਲ ਹੀ ਬਾਲੀਵੁੱਡ ਦੇ ਵੱਡੇ ਸੀਰੀਅਲਾਂ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਤੁਹਾਨੂੰ ਦੱਸ ਦਈਏ ਕਿ ਰੌਕੀ ਜੈਸਵਾਲ ਦੇ ਨਾਲ ਉਹਨਾਂ ਦਾ ਵਿਆਹ ਕਰਵਾਇਆ ਹੈ, ਰਜਿਸਟਰ ਮੈਰਿਜ ਕਰਵਾਈ ਹੈ, ਬਹੁਤ ਹੀ ਜ਼ਿਆਦਾ ਧੂਮ-ਧਾਮ ਨਾਲ ਨਹੀਂ, ਸਿੰਪਲ ਤਰੀਕੇ ਦੇ ਨਾਲ ਵਿਆਹ ਕਰਵਾਇਆ ਤੇ ਜਿਹੜੀ ਸਾੜੀ ਉਹਨਾਂ ਨੇ ਪਾਈ ਹੋਈ ਹੈ ਉਸ ਤੇ ਰੌਕੀ ਹਿਨਾ ਲਿਖਿਆ। ਤਾਂ ਤੁਹਾਨੂੰ ਦੱਸ ਦਈਏ ਕਿ ਰੌਕੀ ਜੈਸਵਾਲ ਅਸਲ ਦੇ ਵਿੱਚ ਉਹਨਾਂ ਦਾ ਜਿਹੜਾ ਪੂਰਾ ਨਾਮ ਹੈ ਉਹ ਜਯੰਤ ਜੈਸਵਾਲ ਹੈ ਤੇ ਮਿਊਜ਼ਿਕ ਇੰਡਸਟਰੀ, ਟੀਵੀ ਇੰਡਸਟਰੀ ਦੇ ਨਾਲ ਉਹ ਜੁੜੇ ਹੋਏ ਨੇ। ਇਸ ਤੋਂ ਇਲਾਵਾ ਵੱਡੇ ਕਾਰੋਬਾਰੀ ਨੇ, ਫਿਲਮਾਂ ਪਰਦੇ ਦੇ ਪਿੱਛੇ ਰਹਿ ਕੇ ਵੀ ਉਹ ਬਹੁਤ ਵੱਡਾ ਕੰਮ ਕਰਦੇ ਨੇ। ਯੇ ਰਿਸ਼ਤਾ ਕਿਆ ਕਹਿਲਾਤਾ ਹੈ, ਉਸ ਸੈੱਟ ਤੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਅਤੇ ਉਸ ਤੋਂ ਬਾਅਦ ਪਿਆਰ ਆ ਜਿਹੜਾ ਹੋਰ ਗੂੜਾ ਹੁੰਦਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ Hina Khan ਤੇ ਕੈਂਸਰ ਵਰਗਾ ਇੱਕ ਸਮਾਂ ਆਇਆ, ਭਿਆਨਕ ਸਮਾਂ ਆਇਆ, ਜਿਸ ਦੇ ਵਿੱਚ Hina Khan ਨੂੰ ਆਪਣੇ ਵਾਲ ਤੱਕ ਗਵਾਉਣੇ ਪੈ ਗਏ, ਉਹਨਾਂ ਨੂੰ ਕੀਮੋਥੈਰੇਪੀਆਂ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਦੌਰ ਦੇ ਵਿੱਚ ਰੌਕੀ ਜੈਸਵਾਲ ਉਹਨਾਂ ਦੇ ਨਾਲ ਇੱਕ ਵੱਡਾ ਸਹਾਰਾ ਬਣ ਕੇ ਖੜੇ, ਉਹਨਾਂ ਦਾ ਸਾਥ ਦਿੱਤਾ। ਤਾਂ ਅੱਜ ਇਸ ਜੋੜੇ ਦਾ ਪਿਆਰ ਆ ਜਿਹੜਾ ਪ੍ਰਵਾਨ ਚੜਿਆ ਏ, ਦੋਵੇਂ ਇੱਕ ਮਿੱਕ ਹੋ ਗਏ ਨੇ, ਇੱਕੋ ਜਿਹੇ ਬਣ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਜੋੜੇ ਨੂੰ ਫੈਨਸ ਨੇ ਜਿਹੜੇ ਵਧਾਈਆਂ ਦੇ ਰਹੇ ਨੇ, ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ। ਸੋਸ਼ਲ ਮੀਡੀਆ ਦੀ ਜੇ ਗੱਲ ਕਰੀਏ ਤਾਂ Hina Khan ਦੇ ਅਫੀਸ਼ੀਅਲ ਪੇਜ ਤੇ ਉਹਨਾਂ ਵੱਲੋਂ ਜਿਹੜੀ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਜੋੜਾ ਬੜਾ ਪਿਆਰਾ ਨਜ਼ਰ ਆ ਰਿਹਾ। ਤਾਂ ਉਸ ਦੇ ਵਿੱਚ ਜਿਹੜੇ ਫੈਨਸ ਦੀ ਗੱਲ ਕਰੀਏ ਤਾਂ ਲਗਾਤਾਰ ਫੈਨਸ ਵਧਾਈਆਂ ਦੇ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ ਅਤੇ ਸਭ ਨੂੰ ਚਾਅ ਹੈ ਕਿ Hina Khan ਜੋ ਕਿ ਕੈਂਸਰ ਦੀ ਤੀਸਰੀ ਸਟੇਜ ਦੇ ਵਿੱਚੋਂ ਲੰਘ ਰਹੇ ਨੇ, ਜੂਝ ਰਹੇ ਨੇ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਨਾਲ, ਨਾਮੁਰਾਦ ਬਿਮਾਰੀ ਦੇ ਨਾਲ, ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਵਿਆਹ ਵਰਗਾ ਰੰਗ ਆ ਜਿਹੜਾ ਭਰਿਆ ਗਿਆ ਹੈ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਕੈਂਸਰ ਦੀ ਤੀਸਰੀ ਸਟੇਜ ਦੇ ਨਾਲ ਜੂਝ ਰਹੀ Hina Khan ਨੇ ਵਿਆਹ ਕਰਵਾ ਲਿਆ ਹੈ। ਬਾਲੀਵੁੱਡ ਦੇ ਨਾਮੀ ਅਦਾਕਾਰਾ ਨੇ, ਪੰਜਾਬੀ ਫਿਲਮ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਹੈ ਤੇ ਨਾਲ ਹੀ ਬਾਲੀਵੁੱਡ ਦੇ ਵੱਡੇ ਸੀਰੀਅਲਾਂ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਤੁਹਾਨੂੰ ਦੱਸ ਦਈਏ ਕਿ ਰੌਕੀ ਜੈਸਵਾਲ ਦੇ ਨਾਲ ਉਹਨਾਂ ਦਾ ਵਿਆਹ ਕਰਵਾਇਆ ਹੈ, ਰਜਿਸਟਰ ਮੈਰਿਜ ਕਰਵਾਈ ਹੈ, ਬਹੁਤ ਹੀ ਜ਼ਿਆਦਾ ਧੂਮ-ਧਾਮ ਨਾਲ ਨਹੀਂ, ਸਿੰਪਲ ਤਰੀਕੇ ਦੇ ਨਾਲ ਵਿਆਹ ਕਰਵਾਇਆ ਤੇ ਜਿਹੜੀ ਸਾੜੀ ਉਹਨਾਂ ਨੇ ਪਾਈ ਹੋਈ ਹੈ ਉਸ ਤੇ ਰੌਕੀ ਹਿਨਾ ਲਿਖਿਆ। ਤਾਂ ਤੁਹਾਨੂੰ ਦੱਸ ਦਈਏ ਕਿ ਰੌਕੀ ਜੈਸਵਾਲ ਅਸਲ ਦੇ ਵਿੱਚ ਉਹਨਾਂ ਦਾ ਜਿਹੜਾ ਪੂਰਾ ਨਾਮ ਹੈ ਉਹ ਜਯੰਤ ਜੈਸਵਾਲ ਹੈ ਤੇ ਮਿਊਜ਼ਿਕ ਇੰਡਸਟਰੀ, ਟੀਵੀ ਇੰਡਸਟਰੀ ਦੇ ਨਾਲ ਉਹ ਜੁੜੇ ਹੋਏ ਨੇ। ਇਸ ਤੋਂ ਇਲਾਵਾ ਵੱਡੇ ਕਾਰੋਬਾਰੀ ਨੇ, ਫਿਲਮਾਂ ਪਰਦੇ ਦੇ ਪਿੱਛੇ ਰਹਿ ਕੇ ਵੀ ਉਹ ਬਹੁਤ ਵੱਡਾ ਕੰਮ ਕਰਦੇ ਨੇ। ਯੇ ਰਿਸ਼ਤਾ ਕਿਆ ਕਹਿਲਾਤਾ ਹੈ, ਉਸ ਸੈੱਟ ਤੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਅਤੇ ਉਸ ਤੋਂ ਬਾਅਦ ਪਿਆਰ ਆ ਜਿਹੜਾ ਹੋਰ ਗੂੜਾ ਹੁੰਦਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ Hina Khan ਤੇ ਕੈਂਸਰ ਵਰਗਾ ਇੱਕ ਸਮਾਂ ਆਇਆ, ਭਿਆਨਕ ਸਮਾਂ ਆਇਆ, ਜਿਸ ਦੇ ਵਿੱਚ Hina Khan ਨੂੰ ਆਪਣੇ ਵਾਲ ਤੱਕ ਗਵਾਉਣੇ ਪੈ ਗਏ, ਉਹਨਾਂ ਨੂੰ ਕੀਮੋਥੈਰੇਪੀਆਂ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਦੌਰ ਦੇ ਵਿੱਚ ਰੌਕੀ ਜੈਸਵਾਲ ਉਹਨਾਂ ਦੇ ਨਾਲ ਇੱਕ ਵੱਡਾ ਸਹਾਰਾ ਬਣ ਕੇ ਖੜੇ, ਉਹਨਾਂ ਦਾ ਸਾਥ ਦਿੱਤਾ। ਤਾਂ ਅੱਜ ਇਸ ਜੋੜੇ ਦਾ ਪਿਆਰ ਆ ਜਿਹੜਾ ਪ੍ਰਵਾਨ ਚੜਿਆ ਏ, ਦੋਵੇਂ ਇੱਕ ਮਿੱਕ ਹੋ ਗਏ ਨੇ, ਇੱਕੋ ਜਿਹੇ ਬਣ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਜੋੜੇ ਨੂੰ ਫੈਨਸ ਨੇ ਜਿਹੜੇ ਵਧਾਈਆਂ ਦੇ ਰਹੇ ਨੇ, ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ। ਸੋਸ਼ਲ ਮੀਡੀਆ ਦੀ ਜੇ ਗੱਲ ਕਰੀਏ ਤਾਂ Hina Khan ਦੇ ਅਫੀਸ਼ੀਅਲ ਪੇਜ ਤੇ ਉਹਨਾਂ ਵੱਲੋਂ ਜਿਹੜੀ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਜੋੜਾ ਬੜਾ ਪਿਆਰਾ ਨਜ਼ਰ ਆ ਰਿਹਾ। ਤਾਂ ਉਸ ਦੇ ਵਿੱਚ ਜਿਹੜੇ ਫੈਨਸ ਦੀ ਗੱਲ ਕਰੀਏ ਤਾਂ ਲਗਾਤਾਰ ਫੈਨਸ ਵਧਾਈਆਂ ਦੇ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ ਅਤੇ ਸਭ ਨੂੰ ਚਾਅ ਹੈ ਕਿ ਹਿਨਾ ਖਾਨ ਜੋ ਕਿ ਕੈਂਸਰ ਦੀ ਤੀਸਰੀ ਸਟੇਜ ਦੇ ਵਿੱਚੋਂ ਲੰਘ ਰਹੇ ਨੇ, ਜੂਝ ਰਹੇ ਨੇ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਨਾਲ, ਨਾਮੁਰਾਦ ਬਿਮਾਰੀ ਦੇ ਨਾਲ, ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਵਿਆਹ ਵਰਗਾ ਰੰਗ ਆ ਜਿਹੜਾ ਭਰਿਆ ਗਿਆ ਹੈ।